ਮੇਰੀ ਗੱਲ ਸੁਣੋ, ਘਰ ਤੇ ਕੋਈ ਦਿਖਣ ਨਹੀਂ ਡਿਆ, ਚੱਲ ਤੇ ਨਹੀਂ ਗਏ ਕਿਤੇ?
ਓਏ ਆਏ ਤੇ ਗਾਂਹ ਤੇ ਹੋ ਪਹਿਲੋਂ।
ਓਏ ਆ ਜਾਓ ਆ ਜਾਓ, ਘਰੇ ਹੀ ਨੇ, ਆ ਜਾਓ। ਸਰਨ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆ ਜਾਓ ਅੰਦਰ ਅੰਦਰ। ਆ ਜਾਓ, ਬਹਿ ਜਾਓ ਅੰਮ ਜੀ।
ਬਈ।
ਬਹਿ ਜਾਓ ਡੈਡੀ ਜੀ, ਮੈਂ ਪਾਣੀ ਲੈ ਕੇ ਆਉਣੀ ਆ।
ਚਲੋ ਠੀਕ। ਇੱਧਰ ਹੋ ਜਾਓ। ਮੇਰੀ ਗੱਲ ਸੁਣ ਲਾ, ਹੁਣ ਨਾ ਤੂੰ ਮਾੜੀ ਚੰਗੀ ਗੱਲ ਨਾ ਇੱਥੇ ਕਰੀ। ਕਿਉਂ ਮੁੰਡਿਆ?
ਠੀਕ ਆ ਮੰਮੀ।
ਮੇਰਾ ਦਿਮਾਗ ਖਰਾਬ ਆ? ਮੈਂ ਕੋਈ ਮਾੜੀ ਚੰਗੀ ਗੱਲ ਕਰੂੰ? ਮੈਨੂੰ ਨਹੀਂ ਪਤਾ ਮੈਂ ਕਿੱਥੇ ਆਈ ਆ।
ਕਿਉਂਕਿ ਮਾੜਾ ਮੋਟਾ ਜਿਹਾ ਕਰਨ ਕੋਈ ਨਾ ਤੇ ਕੋਈ ਗੱਲ ਨਹੀਂ ਗੀ। ਗਲਤੀ ਜਦੋਂ ਆਪਣੀ ਹੋਵੇ ਨਾ ਤਾਂ ਮੰਨਣੀ ਚਾਹੀਦੀ।
ਉਹ ਚੰਗਾ, ਮੰਨ ਲੂੰਗੀ ਮੈਂ।
ਆਹੋ।
ਮੰਮੀ ਚੁੱਪ ਕਰੋ, ਅੱਗੇ ਮੈਂ ਤੁਹਾਡੀ ਸੁਣ ਲਿਆ, ਤੁਹਾਡੀ ਗੱਡੀ ਤੱਕ ਆਵਾਜ਼ ਆਣ ਡਈ। ਠੀਕ ਆ, ਗਲਤੀ ਨਾ ਕਰਿਆ ਕਰੋ, ਡੈਡੀ ਤੁਹਾਨੂੰ ਤਾਂ ਬਾਰ-ਬਾਰ ਕਹਿਣ ਡੇ ਆ।
ਇਹਦੀ ਕਿਹੜੀ ਜ਼ਬਾਨ ਇਹਦੀ ਕਿਹੜੀ ਜ਼ਬਾਨ ਘੱਟ ਵਾ? ਹੁਣ ਨਾ ਤੈਨੂੰ ਜੋ ਕਿਹਾ ਨਾ ਉਹ ਤੇ ਅਮਲ ਕਰੀ।
ਉਹ ਮੈਨੂੰ ਪਤਾ ਵਾ, ਠੀਕ ਆ ਨਾ?
ਆਹੋ।
ਚੁੱਪ ਕਰ ਜਾਓ ਬਾਬਾ ਹੁਣ।
ਆਹ ਗੱਲਾਂ ਨਾ ਕਰੋ ਬਹੁਤੀਆਂ।
ਤੈਨੂੰ ਮੈਂ ਕਿਹਾ ਚੁੱਪ ਕਰ ਜਾ।
ਸ਼ਰਨ।
ਹਾਂਜੀ ਅੰਮ ਜੀ।
ਮੈਂ ਕਿਹਾ ਆ ਗਏ ਨੇ?
ਆ ਗਏ ਅੰਮੀ, ਪਾਣੀ ਦੇਣ ਚੱਲੀ ਆ।
ਕੌਣ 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 ਕੌਣ?
ਤਿੰਨੇ ਜਾਣੇ ਹੀ ਆ, ਸਨੀ ਤੇ ਮੰਮੀ ਡੈਡੀ।
ਅੱਛਾ, ਤੇ ਕਿੱਦਾਂ ਦਾ ਹਿਸਾਬ ਕਿਤਾਬ ਸੱਸ ਤੇਰੀ ਦਾ?
ਉਦਾਂ ਦਾ ਹੀ ਆ ਜਿੱਦਾਂ ਦਾ ਹੁੰਦਾ ਵਾ।
ਚੱਲ ਕੋਈ ਨੀ, ਪਿਆਲ ਪਾਣੀ ਫਿਰ ਹੈਂ। ਤੇ ਮੈਂ ਤੇਰੇ ਡੈਡੀ ਨੂੰ ਬੁਲਾ ਲਿਆਵਾਂ, ਉਹ ਚਾਚੇ ਤੇਰੇ ਵੱਲ ਗਿਆ ਈ।
ਮੈਂ ਲੈ ਕੇ ਆਉਣੀ ਪਾਣੀ। ਆਹ ਬੁਲਾ ਲਿਆ ਉਸ ਉਹਨਾਂ ਨੂੰ।
ਹਾਂ, ਮੈਂ ਉੱਥੇ ਕਿਤੇ ਗੱਲੀ ਨਾ ਪਏ ਰਹਿਣ।
ਲੈ ਆਓ ਲੈ ਆਓ, ਮੈਂ ਪਾਣੀ ਦੇ ਕੇ ਆਉਣੀ ਉਹਨਾਂ ਚ। ਵੇਖਾਂ, ਸ਼ਰਮ ਹੀ ਹੈ ਨਹੀਂ ਆ ਕਿਤੇ, ਕਿੱਦਾਂ ਟੌਰ ਕੱਢ ਕੇ ਆਈ ਹੈ। ਪਤਾ ਨਹੀਂ ਕੀ ਕਰਨਾ ਵਾ ਹੁਣ ਇਹਨੇ। ਪਤਾ ਹੀ ਨਹੀਂ ਵੀ ਮੈਂ ਕਿੱਥੇ ਆਈ ਆ, ਕਿਹੜੇ ਕੰਮ ਨੂੰ ਆਈ ਆ। ਮੈਂ ਪਤਾ ਨਹੀਂ ਸ਼ਰਮ ਆਉਣੀ ਨਹੀਂ, ਸਾਰੀ ਜ਼ਿੰਦਗੀ ਨਹੀਂ ਅਕਲ ਆਉਣੀ ਇਹਨੂੰ ਹੈਗੀ।
ਇੱਥੇ ਤੇ ਕੋਈ ਜੀਪ ਅੰਦਰ ਲੱਭਣ ਡਿਆ, ਇਹਨਾਂ ਨਹੀਂ ਪਤਾ ਇਹਨਾਂ ਨੂੰ ਵੀ ਕਿਸੇ ਨੇ ਆਉਣਾ ਵਾ ਤੇ ਘਰੇ ਰਹੀਏ।
ਓਏ ਆਏ ਤੋਂ ਕਿਹੜੇ ਬੀਕਾਨੇਰ ਰਹਿੰਦੇ ਆ, ਚੁੱਪ ਕਰ ਜਾ।
ਆਹ ਲਓ ਜੀ ਪਾਣੀ।
ਉੱਥੇ ਮੰਮੀ ਡੈਡੀ ਕਿੱਥੇ ਗਏ ਆ?
ਉਹ ਇੱਥੇ ਹੀ ਨੇ।
ਅੱਛਾ ਅੱਛਾ।
ਚਾਚੇ ਘਰ ਗਏ। ਲੈ ਲਓ।
ਨਹੀਂ ਨਹੀਂ, ਮੈਂ ਨਹੀਂ ਪੀਣਾ।
ਚਾਚੇ ਘਰ ਗਏ ਸੀ ਡੈਡੀ ਤੇ ਮੰਮੀ ਸੱਦਣ ਗਏ ਸੀ ਉਹਨਾਂ ਨੂੰ।
ਹੈ ਨੀ ਕੁੜੀ ਕਿੱਥੇ ਆ? ਜਾ ਲੈ ਕੇ ਆ ਉਹਨੂੰ।
ਮੰਮੀ ਉਹ ਸੁੱਤੀ ਆ, ਕੋਈ ਨਹੀਂ ਲੈ ਆਉਣੀ ਆ ਉਹਨੂੰ, ਅੰਦਰ ਲੰਮੀ ਪਈ ਆ। ਐ ਮੈਂ ਕੱਚੀ ਨੀਂਦ ਦੇ ਕੀ ਉਠਾਉਣਾ ਵਾ, ਠਹਿਰ ਕੇ ਉੱਠ ਹੀ ਜਾਣਾ ਉਹਨੇ।
ਹੂੰ, ਕੱਚੀ ਨੀਂਦ ਚੜੀ ਆ। ਜਾ ਠਾਲ ਕੇ ਲਿਆ ਕੁੜੀ ਨੂੰ, ਮੇਰਾ ਮਿਲਣ ਨੂੰ ਦਿਲ ਕਰਨ ਡਿਆ ਵਾ।
ਲਿਆਉਣੀ ਆ ਠਾ ਕੇ।
ਉਹ ਪੁੱਤ ਰਹਿਣ ਦੇ, ਜੇ ਸੁੱਤੀ ਆ ਤੇ ਕੋਈ ਨਹੀਂ, ਆਪੇ ਉੱਠ ਬੜਾ ਟਾਈਮ ਨਾਲ ਉਹਨੇ।
ਚਲ ਕੋਈ ਨੀ ਡੈਡੀ ਜੀ, ਫਿਰ ਮੈਂ ਉਹਨਾਂ ਚ ਚਾਹ ਚੂਹ ਬਣਾ ਲਿਆਉਣੀ ਆ।
ਆਹੋ ਚਲੋ ਵੇਖ ਲਓ।
ਇੱਧਰ ਆ, ਮੇਰੀ ਗੱਲ ਸੁਣ।
ਹਾਂਜੀ।
ਮੰਮੀ ਡੈਡੀ ਕਿੱਥੇ ਤੇਰੇ?
ਆ ਇੱਥੇ ਚਾ- ਅਹ ਚਾਚੇ ਵੱਲ ਦੱਸਿਆ ਤਾਂ ਹੈਗਾ ਵੀ ਡੈਡੀ ਗਏ ਤੇ ਮੰਮੀ ਗਏ ਸੱਦਣ ਉਹਨਾਂ ਨੂੰ।
ਉਹਨਾਂ ਨੂੰ ਪਤਾ ਨਹੀਂ ਪਾਪਾ ਆਉਣਾ ਵਾ? ਹੈ
ਆ ਜਾਂਦੇ ਆ, ਬਸ ਆਉਣ ਲੱਗੇ ਆ।
ਸਾਡੇ ਕੋਲ ਇੰਨਾ ਟਾਈਮ ਨਹੀਂ ਹੈਗਾ, ਆਵਾਜ਼ ਮਾਰ ਕੇ ਲਿਆ ਉਹਨਾਂ ਨੂੰ।
ਓਏ ਆ ਜਾਂਦੇ ਆ,
ਚਾਹ ਪਾਣੀ ਚੜਿਆ।
ਹੌਸਲਾ ਕਰ।
ਟਾਈਮ ਗਾੜੀ ਕੀ ਕਰਨਾ ਤੁਸੀਂ ਜਾ ਕੇ?
ਤੂੰ ਚੁੱਪ ਕਰ ਜਾ, ਤੂੰ ਨਾ ਬੋਲਿਆ ਕਰ ਮੇਰੀ ਗੱਲ ਦੇ ਵਿੱਚ।
ਆਹੋ ਲਿਆ ਨਾ ਕਰ, ਕੋਈ ਚੰਗੀ ਗੱਲ ਕਰ ਲਿਆ ਕਰੋ।
ਮੈਨੂੰ ਇਹ ਦੱਸੋ, ਜਿੱਥੇ ਜਾਂਦੇ ਜੇ ਉੱਥੇ ਬਹਿ ਜਾਂਦੇ, ਤੁਹਾਡੀਆਂ ਤੇ ਗੱਲਾਂ ਹੀ ਨਹੀਂ ਮੁੱਕਦੀਆਂ ਹੈਗੀਆਂ।
ਉਹ ਬੈਠਿਆਂ ਘੜੀ ਲੱਗ ਗਈ ਉੱਥੇ, ਇੱਕ ਆ ਦੋ ਆ, ਤੈਨੂੰ ਪਤਾ ਹੀ ਆ, ਕੋਈ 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 ਗੱਲ ਛੇੜ ਕੇ ਬਹਿ ਜਾਂਦਾ, ਕੋਈ ਕੋਈ, ਤਾਂ ਮੈਂ ਵੀ ਬਹਿ ਗਿਆ ਦਸ ਮਿੰਟ।
ਲੰਮੀਆਂ ਹੀ ਪੀਂਘਾਂ ਪਾ ਕੇ ਤੇ ਬਹਿ ਜਾਂਦੇ ਜੀ। ਘਰ ਪ੍ਰਾਹੁਣੇ ਆਏ ਤੇ ਮੈਂ ਤੁਹਾਨੂੰ ਲੈਣ ਗਈ, ਮੈਨੂੰ ਮੱਥੇ ਵੀ ਨਹੀਂ ਲੱਗਿਆ ਗਿਆ ਉਹਨਾਂ ਦੇ।
ਕੀ ਹੋ ਗਿਆ ਤੇ ਫਿਰ ਕੀ ਹੋ ਗਿਆ ਯਾਰ, ਕੋਈ ਗੱਲ ਨਹੀਂ।
ਨਾਲੇ ਹੁਣ ਇੱਕ ਗੱਲ ਹੋਰ ਵੀ ਹੈਗੀ ਜੀ, ਹੁਣ ਆਏ ਆ ਅਸੀਂ ਆ ਧੀ ਵਾਲੇ, ਸਾਨੂੰ ਚੁੱਪ ਕਰਕੇ ਟਾਈਮ ਕੱਢਣਾ ਪੈਣਾ ਵਾ। ਤੇ ਕੋਈ ਗੱਲ ਨਾ ਮਾੜੀ ਚੰਗੀ ਕਰਿਓ।
ਮੇਰੀ ਮੇਰੀ ਗੱਲ ਸੁਣ ਲੈ ਧਿਆਨ ਨਾਲ, ਧੀ ਵਾਲਿਆਂ ਦਾ ਮਤਲਬ ਇਹ ਨਹੀਂਗਾ ਕਿ ਸਾਡੀ ਕੁੜੀ ਦੀ ਮਾਰ ਕਟਾਈ ਕਰਨਾ। ਮੈਂ ਗੱਲਬਾਤ ਕਰਕੇ ਨਾ ਚੰਗੀ ਤਰ੍ਹਾਂ ਤੇ ਫੇਰ ਕੁੜੀ ਘੱਲਣੀ ਆ, ਫੇਰ ਉੱਥੇ ਜਾ ਕੇ ਤੇ ਉਹਦੀ ਲੱਤ ਬਾਂਹ ਤੋੜ ਦਾਂਗੇ, ਫਿਰ ਚੰਗੀ ਰਹੇਗੀ।
ਉਹ ਆਖਰ ਨਹੀਂ ਆ ਚੱਲੀ ਹੋਈ ਨਹੀਂ, ਇੰਨਾ ਕੁਝ ਹੋ ਗਿਆ ਕਦੇ, ਹੁਣ ਉਹ ਨਾ ਹੀ ਏਦਾਂ ਦੇ ਕੰਮ ਕਰਨ, ਹੋਰ ਨਾ ਵੱਡਾ ਵੱਡਾ ਕਰ ਛੱਡਿਓ।
ਆਹੋ ਨਾ ਕਰਨ, ਜਿਹੜੇ ਵਿਗੜੇ ਹੋਣ ਨਾ ਉਹ ਸੂਤਰ ਨਹੀਂ ਹੁੰਦੇ ਹੁੰਦੇ, ਇਹ ਤੈਨੂੰ ਮੈਂ ਦੱਸ ਦਿੰਦਾ।
ਤੁਹਾਨੂੰ ਕਿਹੜਾ ਫਾਇਦਾ ਕੋਈ ਸਮਝਾਉਣ ਦਾ?
ਜੇ ਚੰਗੇ ਹੁੰਦੇ ਨਾ ਤੇ ਇੱਥੋਂ ਤੱਕ ਗੱਲ ਨਾ ਪਹੁੰਚਣ ਦਿੰਦੇ। ਜੇ ਮਾੜੇ ਹੀ ਆ ਗੱਲ ਹੋਈ ਆ,
ਜੇ ਮੰਨ ਲਾ ਪਹੁੰਚ ਹੀ ਗਈ ਤਾਂ ਉੱਤੇ ਮਿੱਟੀ ਵੀ ਪਾਈ ਦੀ ਆ, ਤਾਂ ਨਹੀਂ ਚੁੱਕ ਲਈਦੀ ਗੱਲ।
ਮਿੱਟੀ ਪਾ ਦਾਂਗੇ, ਪਰ ਅਗਲਿਆਂ ਨੂੰ ਪਤਾ ਹੋਵੇ ਵੀ ਜੇ ਕੋਈ ਕੱਲ ਨੂੰ ਨੁਕਸਾਨ ਕੀਤਾ ਤੇ ਛੱਡਣ ਛੱਡਦੇ ਨਹੀਂ ਸਾਨੂੰ।
ਚੰਗਾ ਬਾਬਾ, ਜੋ ਜੀ ਕਰਦਾ ਕਰੀ ਜਾ, ਉਹਨੂੰ ਵਸਣ ਨਾ ਦਿਓ।
ਹਾਂ ਤੇਰੀਆਂ ਉਹ ਜਿਹੜੀਆਂ ਗੱਲਾਂ ਵਾ ਨਾ, ਤੇਰੇ ਡਰ ਨੇ ਤੇ ਮਾਰਿਆ ਕਿ ਸਾਰਾ ਕੁਝ, ਆਹ ਗੱਲ ਨਹੀਂ ਕਰਨੀ ਤੇ ਉਹ ਗੱਲ ਨਹੀਂ ਕਰਨੀ। ਮੈਂ ਤਾਂ ਕਰਕੇ ਕਰਨੀ ਉਹ ਸਾਰੀਆਂ ਗੱਲਾਂ। ਏਡਾ ਮੈਂ ਆਸੇ ਉਹਨਾਂ ਕੋਲ ਲੈ ਕੇ ਨਹੀਂ ਖਾਦਾ ਕੁਛ। ਮੈਂ ਬਾਅਦ ਚ ਆਉਣਾ ਵਾ, ਪ੍ਰਾਹੁਣੇ ਆਏ ਆ ਘਰ। ਠੀਕ ਆ ਠੀਕ ਆ।
ਮੈਨੂੰ ਤਾਂ ਫਿਕਰ ਹੀ ਪੈ ਗਿਆ ਸੀ, ਮੈਂ ਹੁਣ ਫੇਰ ਨਾ ਕਿਸੇ ਦਾ ਫੋਨ ਆ ਗਿਆ ਹੋਵੇ ਵੀ ਆ ਜਾ ਉੱਥੇ।
ਉਹ ਕਿਤੇ ਨਹੀਂ ਮੈਂ ਚੱਲ ਜਾਂਦਾ।
ਕਦੀ ਕਿਸੇ ਦਾ ਫੋਨ ਆ ਜਾਂਦਾ, ਕਦੀ ਕਿਸੇ ਦਾ ਆ ਜਾਂਦਾ ਵਾ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ
ਅਕਾਲ।
ਸਤਿ ਸ਼੍ਰੀ ਅਕਾਲ।
ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਹਾਂ ਵਧੀਆ ਵਧੀਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਪੀਤਾ ਚਾਹ ਪਾਣੀ?
ਚਾਹ ਪਾਣੀ ਪੀ ਕੇ ਆਏ ਆਪਾਂ।
ਕੋਈ ਨੀ। ਹਾਂਜੀ, ਪੀਤਾ ਪਾਣੀ, ਆਏ ਹੀ ਹਲੇ।
ਅੱਛਾ ਅੱਛਾ, ਬਣਾਓ ਫਿਰ ਕੋਈ ਚਾਹ ਪਾਣੀ।
ਹਾਂਜੀ।
ਸ਼ਰਨ ਪੁੱਤ, ਚਾਹ ਬਣਾ।
ਬਣਾਈ ਆ ਜੀ, ਰੱਖੀ ਚਾਹ ਬਣ ਡਈ ਆ।
ਠੀਕ ਆ ਪੁੱਤ, ਠੀਕ ਹੈ।
ਭੈਣ ਜੀ, ਚਾਹ ਆਪਾਂ ਪੀ ਕੇ ਹੀ ਆਏ ਆ। ਚਾਹ ਤੁਸੀਂ ਛੱਡੋ ਤੇ ਆਪਾਂ ਲੈਣ ਆਏ ਆ ਸ਼ਰਨ ਨੂੰ, ਤਿਆਰ ਕਰ ਦੋ।
ਨਹੀਂ ਤਿਆਰ ਤੇ ਭੈਣ ਜੀ ਕਰ ਦਿੰਦੇ ਆ। ਮੈਨੂੰ ਇੱਕ ਗੱਲ ਦੱਸੋ ਵੀ ਆਹ ਜਿਹੜਾ ਤੁਸੀਂ ਰਫੜ ਜਿਹਾ ਪਾਇਆ ਵਾ, ਇਹ ਕੀ ਚੱਕਰ ਆ ਤੁਹਾਡੇ ਘਰ 'ਚ? ਸਾਨੂੰ ਤੇ ਹੁਣ ਪਤਾ ਲੱਗਾ ਵਾ ਵੀ ਇਹ ਬੜੇ ਚਿਰਾਂ ਦਾ ਤੁਹਾਡੇ ਘਰ ਆਹ ਕੰਮ ਚੱਲਣ ਡਿਆ ਵਾ।
ਕਿੱਦਾਂ ਦੀਆਂ ਗੱਲਾਂ ਕਰਨ ਡਏ ਆ? ਕਾਹਦਾ ਰਫੜ ਪਾਇਆ ਆਪਾਂ? ਸਨੀ, ਇਹ ਕੰਮ ਨੂੰ ਲੈ ਕੇ ਆਇਆ ਸਾਨੂੰ ਇੱਥੇ?
ਉਹ ਮੇਰੀ ਗੱਲ ਸੁਣ, ਪਹਿਲਾਂ ਗੱਲ ਤੇ ਸੁਣ ਲਓ ਭਾਈ ਉਹਨਾਂ ਦੀ।
ਨਹੀਂ, ਮੇਰੀ ਗੱਲ ਸੁਣੋ, ਉਹ ਜੋ ਕਹਿਣ ਦੇ ਜਵਾਬ ਦਿਓ, ਹਰ ਗੱਲ ਦਾ ਜਵਾਬ ਦਿਓ। ਹੁਣ ਜੇ ਅਸੀਂ ਵੀ ਆਏ ਆ ਤੇ ਉਹਨਾਂ ਨੇ ਸੱਦਿਆ ਸੀ ਤੇ ਆਏ ਹੋ, ਹੁਣ ਉੱਥੋਂ ਗੱਲ ਕਲੀਅਰ ਤੇ ਹੋਣੀ ਆ, ਤੁਹਾਨੂੰ ਵੀ ਪਤਾ ਵਾ।
ਦੇਖੋ ਭਾਜੀ, ਗੱਲ ਦੱਸਾਂ ਕੀ ਆ?
ਹਾਂਜੀ ਹਾਂਜੀ।
ਅਸੀਂ ਨਹੀਂ ਆਂਦੇ ਵੀ ਕਿਸੇ ਘਰ 'ਚ ਲੜਾਈ ਨਹੀਂ ਹੁੰਦੀ। ਜਿੱਥੇ ਚਾਰ ਭਾਂਡੇ ਆ ਨਾ, ਉਹ ਖੜਕਦੇ ਆ।
ਹਾਂਜੀ ਹਾਂਜੀ।
ਚਲੋ ਨੂੰਹਾਂ ਸੱਸਾਂ 'ਚ, ਨਨਾਣਾ ਭਰਜਾਈਆਂ 'ਚ, ਭਰਾਵਾਂ ਭਰਾਵਾਂ 'ਚ, ਸਾਰਿਆਂ 'ਚ ਕੋਈ ਨਾ ਕੋਈ ਨਿੱਕੀ ਮੋਟੀ ਗੱਲ ਹੋ ਹੀ ਜਾਂਦੀ ਆ। ਪਰ ਇਹਦਾ ਮਤਲਬ ਇਹ ਥੋੜਾ ਵੀ ਉੱਠ ਕੇ ਨੂੰਹਾਂ ਦੇ ਹੱਥੀ ਪੈਣ ਡਿਆ। ਆਹ ਕੋਈ ਗੱਲ ਆ ਬੰਦਿਆਂ ਵਾਲੀ?
ਲੈ ਦੱਸ, ਤੇ ਕਦੋਂ ਪਈ ਹੱਥੀ ਮੈਂ ਤੇ ਹੈ?
ਓਏ ਉਦੋਂ ਬੜਾ ਕੁਝ ਹੋਇਆ ਸੀ, ਉਹ ਤੁਹਾਨੂੰ ਵੀ ਇਹ ਚੀਜ਼ ਦਾ ਪਤਾ ਵਾ।
ਬੜੀ ਭਲੀ ਮਾਨਸ ਬਣਾਈ ਆ ਨਾ ਤੂੰ ਆਪਣੀ ਘਰ ਦੀ।
ਮੇਰੀ ਮੇਰੀ ਗੱਲ ਸੁਣ ਲਓ, ਹੁਣ ਜੇ ਇੱਥੇ ਆਣ ਕੇ ਤੁਸੀਂ ਜਿੱਦ ਕਰਨੀ ਆ ਤੇ ਫਿਰ ਕੋਈ ਫਾਇਦਾ ਨਹੀਂ ਹੁੰਦਾ। ਜੇ ਆਏ ਉਹਨਾਂ ਦੇ ਤੇ ਸਹਿਮਤੀ ਬਣਾਓ, ਹਰ ਗੱਲ ਦਾ ਸ- ਜਵਾਬ ਜਿਹੜਾ ਵਾ ਸਹੀ ਦਿਓ ਤੇ ਸਹੀ ਨੂੰ ਸਹੀ ਕਹੋ, ਗਲਤ ਨੂੰ ਗਲਤ ਕਹੋ।
ਮੇਰੀ ਗੱਲ ਸੁਣ ਲੈ ਮੁੰਡਿਆ, ਹੱਥੀ ਮੈਂ ਕਿੱਦਣ ਪਈ ਸੀ ਉਹਦੇ? ਝੂਠ ਹੀ ਬੋਲੀ ਜਾਣਗੇ ਤੇ ਮੈਂ ਕਹਾਂ ਹਾਂ ਕੋਈ ਗੱਲ ਨਹੀਂ ਮੈਂ ਪਈ ਹੱਥੀ।
ਉਹ ਯਾਰ ਮੇਰੀ ਗੱਲ ਸੁਣੋ, ਜਿਹੜੀ ਗੱਲ ਕਰਨ ਵਾਲੀ ਉਹ ਕਰੋ, ਠੀਕ ਆ?
ਸਾਨੂੰ ਕੋਈ ਸ਼ੌਂਕ ਥੋੜਾ ਵਾ ਵੀ ਅਸੀਂ ਤੁਹਾਡਾ ਇਦਾਂ ਝੂਠਾ ਨਾਂ ਲਾਈਏ। ਜੇ ਕੋਈ ਗੱਲ ਹੋ ਗਈ ਤਾਂ ਤਾਂ ਹੀ ਕੁੜੀ ਉੱਥੋਂ ਰੁੱਸ ਕੇ ਆਈ ਹੈ ਇੱਥੇ।
ਭਾਜੀ ਜਿੱਥੇ ਚਾਰ ਭਾਂਡੇ ਉੱਥੇ ਖੜਕਦੇ ਹੀ ਆ, ਠੀਕ ਵਾ ਨਾ?
ਪਰ ਭੈਣ ਜੀ ਦੇ ਖੜਕੇ ਇਹਦੇ ਭਾਂਡੇ ਘਰ ਹੀ ਰੱਖਣੇ ਚਾਹੀਦੇ ਸੀ ਨਾ। ਕੁੜੀ ਤਾਂ ਇੱਥੇ ਆ ਗਈ, ਨਾ ਇੱਥੇ ਆਉਂਦੀ ਸਗੋਂ ਸਾਨੂੰ ਪਤਾ ਹੀ ਨਾ ਲੱਗਦਾ ਕਿਸੇ ਗੱਲ ਦਾ। ਤੁਹਾਡੇ ਘਰ ਦੀ ਗੱਲ ਹੀ ਤੁਹਾਡੇ ਘਰ ਹੀ ਰਹਿ ਜਾਂਦੀ।
ਤੁਹਾਡੀ ਧੀ ਕਿਹੜੀ ਸਾਡੀ ਸਲਾਹ ਆਈ ਹੈ, ਬੱਤੀ ਬੱਤੀ ਗੱਲਾਂ ਕਰਕੇ ਆਈ, ਮੈਨੂੰ ਪਤਾ ਕੀ ਕਹਿ ਕੇ ਆਈ ਹੈ।
ਮੇਰੀ ਗੱਲ ਸੁਣ ਲਾ, ਚੁੱਪ ਕਰਕੇ ਬਹਿ ਜਾ, ਠੀਕ ਨੀ? ਭਾਜੀ ਗੱਲ ਇਸ ਤਰ੍ਹਾਂ ਵਾ, ਤੁਹਾਡੇ ਗੜੀ ਹੱਥ ਜੋੜ ਕੇ ਬੇਨਤੀ ਆ ਵੀ ਜੋ ਪਿੱਛੇ ਹੋਇਆ ਨਾ ਉੱਤੇ ਪਾਓ ਮਿੱਟੀ। ਅਸੀਂ ਵੀ ਧੀਆਂ ਵਾਲੇ ਆ, ਇਸ ਤਰ੍ਹਾਂ ਕਰਦੇ ਚੰਗੇ ਨੀਗਾ ਲੱਗੀਦਾ, ਤੇ ਕੁੜੀ ਸਾਡੇ ਨਾਲ ਤੋਰ ਦੋ।
ਹੂੰ, ਇਹ ਚ ਹੱਥ ਜੋੜਨ ਵਾਲੀ ਕਿਹੜੀ ਗੱਲ ਆ? ਹੈ ਉਦਾਂ ਗੱਲ ਕਰੋ ਹਾਂ।
ਭਾਜੀ ਤੁਸੀਂ ਤੇ ਕਹਿਣ ਦੇ ਸ਼ਰਨ ਨੂੰ ਤਿਆਰ ਕਰੋ, ਅਸੀਂ ਨਾਲ ਲੈ ਕੇ ਜਾਣਾ। ਭੈਣ ਜੀ ਤਾਂ ਹਜੇ ਵੀ ਨਹੀਂ ਹਟਣ ਡੇ ਹੈਗੇ। ਨਾਲੇ ਰਹਿ ਗਈ ਗੱਲ, ਕਹਿਣ ਡੇ ਨੇ ਕਿ ਤੁਹਾਡੀ ਕੁੜੀ ਇੰਨੀਆਂ ਗੱਲਾਂ ਕਰਕੇ ਆਈ। ਅਸੀਂ ਆਪਣੀ ਕੁੜੀ ਨੂੰ ਇਹੋ ਜਿਹੀ ਮੱਤ ਨਹੀਂ ਦਿੱਤੀ ਹੈਗੀ ਕਿ ਉਹ ਆਪਣੀ ਸੱਸ ਦੇ ਗਲ ਪਵੇ ਜਾਂ ਉਹ ਕੰਮ ਨਾ ਕਰੇ। ਮੇਰੀ ਧੀ ਤੇ ਜਿੱਥੇ ਬਹਿ ਜਾ ਥਾਂ ਨਹੀਂ ਦਿਖਾਉਂਦੀ ਹੈਗੀ।
ਅੱਛਾ ਭੈਣ ਜੀ, ਤੁਹਾਡੇ ਕਹਿਣ ਦਾ ਕੀ ਮਤਲਬ ਹੋਇਆ ਹੈ? ਸਾਰਾ ਕੁਝ ਮੈਂ ਹੀ ਕਰਦੀ ਆ? ਨਖੱਤਿਆ ਮੇਰੀ ਗੱਲ ਸੁਣ, ਇੱਥੇ ਮੇਰੀ ਬੇਇੱਜ਼ਤੀ ਕਰਨ ਲਿਆ ਵਾ?
ਬੇਇੱਜ਼ਤੀ ਕਾਹਦੀ ਹੋਣ ਡਈ ਆ? ਬੇਇੱਜ਼ਤੀ ਵਾਲੀ ਮੰਮੀ ਕੋਈ ਗੱਲ ਨਹੀਂ ਗੀ, ਜੋ ਕਹਿਣ ਡੇ ਸੱਚ ਕਹਿਣ ਡੇ ਆ। ਹਲੇ ਕਿ ਜੋ ਕੁਝ ਹੋਇਆ ਮੇਰੇ ਸਾਹਮਣੇ ਹੋਇਆ ਵਾ, ਜੇ ਮੈਂ ਨਾ ਹੋਵਾਂ ਫਿਰ ਮੈਂ ਮੰਨ ਵੀ ਲਵਾਂ ਤੇ ਸਰਨ ਝੂਠ ਬੋਲਦੀ ਆ।
ਅੱਛਾ। ਠੀਕ ਆ ਪੁੱਤ, ਠੀਕ ਆ। ਤਾੜੀ ਨਾ ਇੱਕ ਹੱਥ ਨਾਲ ਨਹੀਂ ਵੱਜਦੀ, ਠੀਕ ਆ ਨਾ? ਮੇਰਾ ਕੱਲੀ ਦਾ ਕਸੂਰ ਹੋ ਗਿਆ, ਸ਼ਰਨ ਦਾ ਤੇ ਕੋਈ ਕਸੂਰ ਹੀ ਨਹੀਂ। ਉਹਦੇ ਮਾਪਿਓ ਵੀ ਚੰਗੇ ਆ, ਉਹਨਾਂ ਦੀ ਕੁੜੀ ਵੀ ਚੰਗੀ ਆ, ਤੇ ਤੇਰੀ ਮਾਂ ਗਲਤ ਵਾ, ਹਨਾ?
ਤੁਸੀਂ ਜਿਹੜੇ ਕੰਮ ਤੋਂ ਡੱਕਣਾ ਤੇ ਉਹ ਕੰਮ ਤੋਂ ਡੱਕਿਆ ਕਰੋ, ਨਿੱਕੀਆਂ ਨਿੱਕੀਆਂ ਗੱਲਾਂ ਤੋਂ ਨਹੀਂ ਡੱਕੀਦਾ ਹੁੰਦਾ।
ਇਹਦੀ ਜ਼ੁਬਾਨ ਬੰਦ ਕਰ ਲੋ।
ਮੇਰੀ ਗੱਲ ਸੁਣੋ, ਸ਼ਰਨ ਨੂੰ ਲੈਣਾ ਜੇ ਤੇ ਘੋਲਣਾ ਜੇ ਤੁਸੀਂ ਹੈ ਉਹ ਕੀ ਆਖਣਗੇ ਉਹ ਬੰਦੇ?
ਮੰਨਦੇ ਨਹੀਂ ਗੇ, ਹਲੇ ਵੀ ਨਹੀਂ ਤੁਸੀਂ ਗਲਤੀ ਮੰਨਣ ਡੇ ਆਪਣੀ।
ਚੁੱਪ ਕਰ ਜਾ।
ਭਾਜੀ ਮੇਰੀ ਗੱਲ ਸੁਣੋ, ਚਾਹ ਪਾਣੀ ਪੀਓ, ਪ੍ਰਸ਼ਾਦਾ ਛਕੋ ਤੇ ਤੁਸੀਂ ਜਾਓ। ਕੁੜੀ ਨੇ ਹੀ ਘੱਲਣੀ। ਭੈਣ ਜੀ ਹੋਣੀ ਤਾਂ ਵੀ ਉਦਾਂ ਗੱਲਾਂ ਕਰਨ ਡਏ ਆ, ਇਹਨਾਂ ਨੂੰ ਤਾਂ ਹੈ ਹੀ ਨਹੀਂ ਇਹ ਗੱਲ ਦਾ ਕੋਈ ਮਹਿਸੂਸ ਹੀ ਨਹੀਂ ਹੋਣ ਡਿਆ ਵੀ ਕਿੱਡਾ ਵੱਡਾ ਕੰਮ ਹੋ ਗਿਆ, ਕੁੜੀ ਲੜ ਝਗੜ ਕੇ ਰੁੱਸ ਕੇ ਇੱਥੇ ਆਣ ਕੇ ਬੈਠੀ ਆ। ਇਹ ਕੁੜੀ ਨੂੰ ਲੈਣ ਵਾਸਤੇ ਥੋੜਾ ਆਏ ਆ। ਇਹ ਇੱਥੇ ਨਹੀਂ ਆਣ ਡੇ, ਉੱਥੇ ਜਾ ਕੇ ਕੀ ਕਰਨਗੇ ਮੈਨੂੰ ਇਹ ਦੱਸੋ।
ਉਹ ਚਲੋ ਭਾਜੀ, ਮੈਂ ਤਾਂ ਤੁਹਾਨੂੰ ਕਹਿਣ ਡਿਆ ਵੀ ਛੱਡੋ ਪਿਛਲੀਆਂ ਗੱਲਾਂ ਹੈਂ।
ਜੇ ਅਸੀਂ ਜੰਮੀਆਂ ਨਾ ਤੇ ਅਸੀਂ ਰੋਟੀਆਂ ਵੀ ਦੋ ਖਵਾ ਲਾਂਗੇ ਉਹਨੂੰ। ਨਾਲੇ ਮੇਰਾ ਤਾਂ ਅੱਗੇ ਕੱਖ ਨਹੀਂਗਾ, ਕੁੜੀ ਕੁੜੀ ਹੈਗੀ ਮੇਰੀ।
ਨਾਲੇ ਵੇਖੋ, ਤੁਸੀਂ ਵੀ ਸਿਆਣੇ, ਤੁਹਾਡੇ ਘਰ ਵੀ ਧੀ ਹੈਗੀ ਹੈ। ਸਾਡੀ ਕੁੜੀ ਨੇ ਨਾ ਅੱਗੇ ਤੱਕ ਸਾਨੂੰ ਦੱਸਿਆ ਹੀ ਨਹੀਂ, ਸਿਰੋਂ ਪਾਣੀ ਲੰਘਿਆ ਤੇ ਫਿਰ ਪਤਾ ਲੱਗਾ। ਉਹ ਵੀ ਤੁਸੀਂ ਉਹਨੂੰ ਘਰੋਂ ਕੱਢਿਆ ਜਦੋਂ ਤੇ ਆਈ, ਪਤਾ ਕਿੱਦਾਂ? ਨਾ ਉਹਦੇ ਕੋਲ ਪੈਸਾ, ਨਾ ਉਹਦੇ ਕੋਲ ਫੋਨ, ਪਤਾ ਨਹੀਂ ਵਿਚਾਰੀ ਕਿੱਦਾਂ ਧੱਕੇ ਧੋਰੇ ਖਾਂਦੀ ਤੇ ਆਈ ਤੇ ਰਾਹ ਦੇ ਵਿੱਚ ਆਂਦੀ ਮੇਰੇ ਜੀ ਨੂੰ ਕੁਛ ਹੋ ਜੇ। ਤੇ ਕਿਤੇ ਉਹਦੇ ਕੋਲ ਫੋਨ ਹੁੰਦਾ, ਉਹਨੂੰ ਫੋਨ ਹੀ ਕਰ ਲੈਂਦੀ, ਤੇ ਜੇ ਕੋਈ ਪੈਸਾ ਹੀ ਦੇ ਦਿੰਦੇ ਉਹਨੂੰ, ਉਹ ਆਉਂਦੀ ਕਿੱਦਾਂ ਵਿਚਾਰੀ ਪੈਸੇ ਤੋਂ ਬਗੈਰ?
ਤੇ ਮੇਰੀ ਤਾਂ ਸੁਣ ਲਓ, ਆਪਣੀਆਂ ਕਹੀ ਜਾਣ ਡੇ ਜੇ, ਉਹ ਸਾਡੀ ਸਲਾਹ ਨਾ ਆਈ ਆ ਹੈ? ਦੱਸ ਵੀ ਮੁੰਡਿਆ, ਜਦੋਂ ਤੂੰ ਕਿਹਾ ਸੀ ਮੈਂ ਤੈਨੂੰ ਛੱਡ ਆਉਣਾ ਵਾ ਤੇ ਕਿੱਡੀ ਆਕੜ ਕਰਦੀ ਸੀ ਗਾੜੀ, ਨਹੀਂ ਨਹੀਂ ਮੈਂ ਆਪੇ ਚੱਲ ਜਾਊਂਗੀ। ਆਪਣੀ ਕੁੜੀ ਦਾ ਕਸੂਰ ਨਾ ਕੱਢਿਓ, ਸਾਡਾ ਹੀ ਕੱਢੀ ਜਾਇਓ।
ਉਹ ਚਲੋ ਕੋਈ ਨਹੀਂ, ਉਦੋਂ ਗੁੱਸਾ ਹੀ ਗੱਲ ਨੂੰ।
ਆਹੋ, ਉਹਨੂੰ ਗੁੱਸਾ ਚੜਦਾ ਵਾ, ਮੈਨੂੰ ਨਹੀਂ ਚੜਦਾ।
ਆ ਅੱਗੇ ਕਿਤੇ ਕਿੰਨੀ ਕੁ ਵਾਰੀ ਉਹ ਆ ਗਈ ਆ ਏਦਾਂ।
ਉਹ ਮੇਰੀ ਗੱਲ ਸੁਣੋ, ਚੁੱਪ ਕਰ ਜਾਓ ਯਾਰ, ਤੁਸੀਂ ਤਾਂ ਫੇਰ ਉਹ ਹਾਲਾਤ ਬਣਾਤੇ ਪਹਿਲੇ ਵਾਲੇ।
ਭਾਜੀ ਮੇਰੀ ਗੱਲ ਸੁਣੋ, ਜੇ ਸਾਡੀ ਜਗ੍ਹਾ ਤੇ ਤੁਸੀਂ ਹੋਵੋ, ਤੁਹਾਡੀ ਧੀ ਨਾਲ ਕੋਈ ਇਦਾਂ ਕਰੇ, ਤੁਸੀਂ ਦੱਸੋ ਤੁਹਾਨੂੰ ਠੰਡਾ ਕੱਢੂਗਾ?
ਨਹੀਂ ਭਾਜੀ, ਬਿਲਕੁਲ ਗੱਲ ਸਹੀ ਹੈ ਤੁਹਾਡੀ।
ਹਾਂ, ਅਸੀਂ ਕੁੜੀ ਵਿਆਹੀ ਆ ਕਿ ਅਸੀਂ ਉੱਥੇ ਕੁੜੀ ਉੱਥੇ ਜੇਲ੍ਹ 'ਚ ਘੱਲ ਦਿੱਤੀ ਆ ਵੀ ਉੱਥੇ ਕੁੜੀ ਦੇ ਉੱਤੇ ਦਬਾਅ ਪਾ ਕੇ ਤੇ ਉਹਨੂੰ ਉੱਥੇ ਤੰਗ ਪਰੇਸ਼ਾਨ ਕਰਕੇ ਰੱਖੋ?
ਹਾਂਜੀ ਹਾਂਜੀ।
ਜਿਉਂ ਕੁੜੀ ਵਿਆਹੀ ਆ, ਕੁੜੀ ਨੇ ਸਾਹ ਸੌਖਾ ਲਿਆ ਹੀ ਨਹੀਂਗਾ। ਬਸ ਉਹਨੂੰ ਏਦਾਂ ਕਰ ਛੱਡਿਆ ਵਾ ਕਿ ਉਹਦਾ ਜੀਣਾ ਹੀ ਹਰਾਮ ਕਰ ਛੱਡਿਆ ਵਾ, ਉਹਨੂੰ ਗੂੰਗੀ ਬੋਲੀ ਕਰ ਛੱਡਿਆ ਵਾ।
ਲੈ ਸੁਣ ਲਓ।
ਕੰਮ ਨਹੀਂ ਕਰਦੀ ਸਾਡੀ ਧੀ, ਤੁਹਾਡਾ ਕੋਈ ਨੁਕਸਾਨ ਕਰਦੀ ਆ?
ਭਾਜੀ ਹੁਣ ਗੱਲਾਂ ਦਾ ਕਰਨ ਦਾ ਫਾਇਦਾ ਕੋਈ ਨਹੀਂਗਾ, ਜਿਹੜੇ ਅਸੀਂ ਕੰਮ ਆਏ ਆ ਨਾ ਤੇ ਹੁਣ ਉਹਦਾ ਹਿਸਾਬ ਕਿਤਾਬ ਲਾਈਏ ਕੋਈ ਤੇ ਕੁੜੀ ਸਾਡੇ ਨਾਲ ਘਲਾਓ ਤੇ ਫਾਇਦਾ ਨਹੀਂਗਾ, ਰਿਸ਼ਤੇਦਾਰਾਂ 'ਚ ਵੀ ਥੂ ਥੂ ਹੋਣ ਡਈ ਸਾਰੇ ਥਾਈਂ।
ਜੇ ਮੰਨ ਲਓ ਮੰਨ ਲਓ ਇੱਕ ਮਿੰਟ, ਮੰਨ ਲਓ ਉਹਦਾ ਰੰਗ ਮਾਸਾ ਕਾਲਾ, ਜਿੱਦਣ ਵੇਖਣ ਆਈ ਉਦਣ ਵੀ ਤੇ ਉਹ ਕਾਲੀ ਸੀ, ਉਦਣ ਕਿਹੜੀ ਉਹ ਵੀ ਉਹਦਾ ਫਰਕ ਹੀ। ਹੁਣ ਉਹਨੂੰ ਜਦੋਂ ਪੈਂਦੇ ਕਾਲੀ ਕਾਲੀ ਕਹਿੰਦੇ ਜੇ। ਕਮ ਸੇ ਕਮ ਇੰਨਾ ਹੀ ਸੋਚ ਲਿਆ ਕਰੋ ਕਿ ਕਿਸੇ ਦੀ ਧੀ ਨੂੰ ਏਦਾਂ ਨਹੀਂ ਕਹੀਦਾ, ਕੋਈ ਆਪਣੀ ਨੂੰ ਕਹੇ ਨਾ ਫਿਰ ਦੁੱਖ ਲੱਗਦਾ ਵਾ।
ਭੈਣ ਭਾਜੀ ਹਾਂ ਗੱਲ ਤੇ ਇਹਨਾਂ ਨੇ ਮੈਂ ਲੱਖ
ਆਹ ਗੱਲ ਕਰਨ ਵਾਲੀ ਆ, ਦੱਸੋ ਮੈਨੂੰ।
ਰੱਬ ਦੇ ਰੰਗ ਨੇ ਇਹ ਤੇ।
ਵਾਰੀ ਘਰ ਕਹੀ ਆ ਵੀ ਨਹੀਂ ਕਹਿ- ਨਾ ਪਾਈ ਹੁੰਦੇ ਇਹੋ ਜਿਹੇ, ਪਰ ਇਹ ਮੰਨਦਾ ਕੋਈ ਨਹੀਂ।
ਮੇਰੀ ਵੇ ਮੁੰਡਿਆ, ਮੇਰੀ ਬੇਇੱਜ਼ਤੀ ਕਰਦਾ ਵਾ।
ਨਹੀਂ ਮੰਨਦੇ ਤਾਂ ਨਾ ਮੰਨਣ, ਅਸੀਂ ਐਡੇ ਕਮਜ਼ੋਰ ਨਹੀਂਗੇ।
ਅਗਮ, ਹੁਣ ਨਾ ਕੈਪ ਲਾਈ, ਠੀਕ ਆ? ਠੰਡ ਬੜੀ ਆ। ਤੇ ਨਾਲੇ ਨਾ ਆਪਣੇ ਹੱਥ ਜੇਬ 'ਚ ਪਾ ਕੇ ਰੱਖ, ਠੀਕ ਆ? ਆਵੇ ਇੱਕ ਖੋਲ ਲੈਣਾ।
ਕੀ ਸਮਝਾਉਣ ਡਈ ਇਹਨੂੰ?
ਕੈਪ ਲਾ ਲੈਂਦਾ ਜੇ ਕੜਕ ਮੁੜ ਤੇ ਮੈਨੂੰ ਕਹਿੰਦੀ ਹੁਣ ਨਾ ਲਾਈ, ਠੰਡ ਬੜੀ ਓ।
ਅਗਮ ਕਿਉਂ ਲਾਉਣਾ ਪੁੱਤ? ਹੈ, ਕੀ ਗੱਲ?
ਵਿੱਚੇ ਗਰਮੀ ਲੱਗਣ ਲੱਗ ਪੈਂਦੀ ਏ।
ਉਹਨੇ ਅਸਲ 'ਚ ਪਤਾ ਕੀ ਗੱਲ ਏ, ਕੰਨ ਪੀੜ ਹੋਣ ਡੈ ਪੈਂਦੇ ਨੇ ਜ਼ਿਆਦਾ ਚਿਰ ਪਾ ਖੜੀਏ।
ਆਹੋ, ਨਹੀਂ ਵੈਸੇ ਜ਼ਿਆਦਾ ਟਾਈਮ ਪਈ ਨਾ ਫਿਰ ਇੱਥੇ ਖਾਰਸ਼ ਜਿਹੀ ਵੀ ਹੋਣ ਲੱਗ ਪੈਂਦੀ ਏ।
ਹੂੰ।
ਤੇ ਚੱਲ ਪਿੰਦਰ, ਸਗੋਂ ਮੰਮੀ ਹੁਣੀ ਹੁਣ ਗਏ ਨੇ ਤੇ ਵਧੀਆ ਵਧੀਆ ਹੋ ਜੇ ਸਗੋਂ ਸਾਰਾ ਕੰਮ ਤੇ ਚੰਗਾ ਹੀ ਆ ਸਗੋਂ।
ਸਹੀ ਗੱਲ ਹੈ, ਬਸ ਮੰਮੀ ਦਾ ਥੋੜਾ ਜਿਹਾ ਉਹ ਨਾ ਬੋਲਣ, ਉਦਾਂ ਸਮਝਾਇਆ ਤਾਂ ਸਹੀ ਸੀ, ਆਂਦੇ ਸੀ ਨਹੀਂ ਬੋਲਦੇ।
ਚੰਗੀ ਤਰ੍ਹਾਂ ਚੰਗੀ ਤਰ੍ਹਾਂ ਸਮਝਾਉਣਾ ਸੀ ਉਦਾਂ ਤੇ ਅਮਨ ਨੇ ਵੀ ਬਥੇਰਾ ਸਮਝਾਇਆ ਮੰਮੀ ਨੂੰ।
ਚੱਲ ਚੰਗਾ ਕੀਤਾ ਏ।
ਉਹਨੇ ਕੀ ਚੰਗਾ ਕੀਤਾ ਵਾ? ਮਾੜਾ ਹੀ ਕੀਤਾ ਉਹਨੇ। ਆਂਦੀ ਸੀ ਕਿ ਮੰਮੀ ਤੁਸੀਂ ਪੂਰੀ ਆਕੜ ਚ ਰਿਓ। ਮੈਂ ਸਗੋਂ ਗੜੀਆਂ ਮੁੜ ਕੇ ਕਿਹਾ, ਮੈਂ ਰਸੋਈ ਵਿੱਚ ਹਾਂ ਤੇ ਮੈਂ ਸੁਣ ਲਈ ਸਾਰੀ ਗੱਲ ਤੇ ਮੈਂ ਕਿਹਾ ਵੀ ਬੜੀ ਸੋਹਣੀ ਮੱਤ ਦੇਂਦੀ ਤੇ ਬੜਾ ਲੜੇ ਮੇਰੇ ਨਾਲ ਦੋਵੇਂ ਜਣੇ।
ਹੂੰ।
ਮੈਂ ਕਿਹਾ ਚਲੋ ਠੀਕ ਹੈ, ਜਿੱਦਾਂ ਤੁਹਾਡੀ ਮਰਜ਼ੀ ਉਦਾਂ ਹੀ ਕਰੋ।
ਅੱਗੇ ਉਹ ਫਿਰ ਕਿਹੜੇ ਘੱਟ ਨੇ?
ਉਹ ਹੀ ਨਾ।
ਮਾਸੜ ਦਾ ਤੈਨੂੰ ਪਤਾ ਹੀ ਹੈ। ਉਹ ਸੁਣਨੀ ਤੇ ਨਹੀਂ ਉਹਨਾਂ ਨੇ ਕੋਈ।
ਸਾਨੂੰ ਕੀ ਕਰਵਾਉਣੀ ਕਰਵਾਉਣੀ ਹੈ, ਨਾਲੇ ਗਲਤੀ ਵੀ ਇਹਨਾਂ ਦੀ ਆ।
ਜੇ ਬੋਲਣਗੇ ਤੇ ਆਪਣੀ ਬੇਇੱਜ਼ਤੀ ਕਰਾਉਣਗੇ।
ਤੇ ਉਤੋਂ ਮੈਂ ਤੇ ਅਮਨ ਨੂੰ ਬਥੇਰਾ ਕਿਹਾ, ਮਾਂ ਵੀ ਤੂੰ ਇੱਥੇ ਇਦਾਂ ਕਰਦੀ, ਉੱਥੇ ਜਾ ਕੇ ਤੇਰਾ ਕੀ ਬਣੂਗਾ?
ਉਹ ਨਵਦੀਪ, ਉਹਨੂੰ ਏਦਾਂ ਨਾ ਕਿਹਾ ਕਰੋ। ਇੱਕ ਮੰਮੀ ਇਹ ਵਾਲੀ ਗੱਲ ਤੋਂ ਬੜੀ ਚਿੜ ਕਰਦੀ ਹੈ।
ਪਿੰਦਰ, ਮੈਂ ਉਹਨੂੰ ਕਿਹਾ ਵੀ ਤੂੰ ਨਾ ਮੰਮੀ ਨੂੰ ਆਹ ਗੱਲ ਸਮਝਾ ਵੀ ਜਾ ਕੇ ਉੱਥੇ ਤੁਸੀਂ ਏਦਾਂ ਕਰਿਓ ਵੀ ਮੈਂ ਨਹੀਂ ਗੱਲ ਤੁਹਾਡੀ ਮੰਨਣੀ ਹੈਗੀ, ਪੂਰੀ ਆਕੜ ਚ ਰਹੋ ਆਪਣੀ ਵਿੱਚ।
ਉਦਾਂ ਇੱਧਰ ਫਿਰ
ਤੇ ਜਦੋਂ ਮੈਂ ਮੰਮੀ ਨੂੰ ਕਿਹਾ, ਮੰਮੀ ਤੁਸੀਂ ਏਦਾਂ ਨਾ ਕਰਿਓ, ਤਾਂ ਚਲੋ ਪਿਆਰ ਨਾਲ ਉੱਥੇ ਗੱਲ ਕਰਿਓ, ਅੱਬਲ ਤੁਸੀਂ ਕੁਝ ਬੋਲਿਓ ਨਾ।
ਉਹ ਚੱਲ ਕੋਈ ਨਹੀਂ, ਉਹ ਕਿਹੜੇ ਨਿਆਣੇ ਨੇ, ਇੰਨੀ ਕੁ ਤਾਂ ਸਮਝ ਹੈਗੀ ਏ।
ਆਹੋ ਵੇਖ ਲਿਓ, ਕੋਈ ਨਹੀਂ ਲੱਗ ਜੇਗਾ ਪਤਾ।
ਬਾਕੀ ਅਮਨ ਦਾ ਇਹ ਆ ਕਿ ਉਹਨੂੰ ਕੱਲੀ ਨੂੰ ਸਮਝਾਇਆ ਕਰੋ ਜਦੋਂ ਸਮਝਾਉਣਾ ਹੁੰਦਾ ਹੈ।
ਉਹ ਨਹੀਂ ਮੰਨਦੀ ਹੈਗੀ, ਉਹ ਆਂਦੀ ਨਾ ਮੇਰੇ ਭਰਾ ਨੇ ਤੇ ਨਾ ਮੇਰੀਆਂ ਭਰਜਾਈਆਂ ਨੇ, ਤੁਸੀਂ ਨਹੀਂ ਮੈਨੂੰ ਕੁਝ ਸਮਝਦੇ।
ਠੀਕ ਆ, ਵੇਖਾਂਗੇ ਨਾ ਭਲਾ ਫਿਰ ਕਹਿ ਕੌਣ ਤੇ ਕੋਂਦਾ ਮੁੜ ਕੇ।
ਆਂਦੀ ਮੇਰੀ ਮਾਂ ਹੈਗੀ ਏ, ਤੇ ਮੰਮੀ ਆਂਦੀ ਮੈਂ ਹੈਗੀ, ਮੈਨੂੰ ਹਾਂ ਮੇਰੀ ਕੁੜੀ ਨੂੰ ਨਹੀਂ ਤੁਹਾਡੀ ਲੋੜ ਤੇ ਨਾ ਮੈਨੂੰ ਤੁਹਾਡੀ ਲੋੜ ਆ। ਮੈਂ ਕਿਹਾ ਚਲੋ ਕੋਈ ਨਹੀਂ, ਠੀਕ ਹੈ, ਜਿੱਦਾਂ ਤੁਹਾਡੀ ਮਰਜ਼ੀ ਮਾਂ ਤੁਸੀਂ ਕਰੋ, ਤੁਸੀਂ ਸਿਆਣੇ ਆ।
ਠੀਕ ਆ। ਨਵਦੀਪ, ਕਹਿਣਾ ਸੌਖਾ ਹੈ, ਜਦੋਂ ਕਰਨਾ ਪਿਆ ਪਤਾ ਫੇਰ ਲੱਗਣਾ ਹੈ।
ਤੇ ਡੈਡੀ ਵਿਚਾਰਿਆਂ ਨੇ ਐਵੇਂ ਨਾਲ ਗੱਲਾਂ ਸੁਣੀਆਂ ਉੱਥੇ। ਮੈਨੂੰ ਪਤਾ ਵਾ ਨਾ ਮੰਮੀ ਦਾ, ਇਹਨਾਂ ਨੇ ਚੁੱਪ ਤੇ ਰਹਿਣਾ ਨਹੀਂ ਆ, ਕੋਈ ਨਾ ਕੋਈ ਗੱਲ ਇਹਨਾਂ ਨੇ ਕਰ ਦੇਣੀ ਆ, ਕੋਈ ਨਾ ਕੋਈ ਤੀਲੀ ਲਾ ਦੇਣੀ ਆ ਤੇ ਅਗਲਿਆਂ ਨੇ ਤੇ ਫਿਰ ਰੌਲਾ ਪਾਉਣਾ ਹੀ ਆ।
ਚੱਲ ਇਹਨਾਂ ਕਿ ਬਸ ਉਹ ਘਲਾ ਦੇਣ ਸਹੀ ਭਾਬੀ ਨੂੰ ਫੋਨ ਕਰਕੇ ਨਾ ਪੁੱਛਾਂ ਭਲਾ।
ਵੇਖ ਲਓ ਗੱਲ ਕਰਕੇ, ਕੀ ਫੋਨ ਕਰਕੇ ਪੁੱਛੋਗੇ? ਅਗਲੇ ਉੱਥੇ ਗੱਲਬਾਤ ਕਰਨ ਦੇ ਹੋਣਗੇ ਤੇ ਤੁਸੀਂ ਵਿੱਚੇ ਫੋਨ ਲਾ ਲਿਓ।
ਇਹ ਵੀ ਗੱਲ ਤੇਰੀ ਸਹੀ ਏ। ਚੱਲ ਕੋਈ ਨਹੀਂ, ਜੇ ਕਿਤੇ ਫੋਨ ਆਏਗਾ ਤਾਂ ਧਿਆਨ ਰੱਖਿਓ।
ਵੈਸੇ ਤੇ ਸੰਦੀਪ ਭਾਜੀ ਨੇ ਉਦਾਂ ਤੇ ਮੰਮੀ ਨੂੰ ਬੋਲਣ ਦੇਣਾ ਨਹੀਂ ਆ, ਉਹ ਵੀ ਬੜੇ ਅੱਕੇ ਨੇ।
ਆਹੋ, ਹੈ ਤੇ ਇਦਾਂ ਹੀ ਹੈ ਫਿਰ।
ਪਰ ਪਿੰਦਰ, ਮੰਮੀ ਦੀ ਵੀ ਗਲਤੀ ਆ। ਲੋਕ ਚਾਹੁੰਦੇ ਆ ਵੀ ਸਾਰੇ ਚਾਹੁੰਦੇ ਮਾਂ ਪਿਓ ਵੀ ਸਾਡੇ ਧੀ ਪੁੱਤ ਦਾ ਘਰ ਵਸੇ, ਪਰ ਮੰਮੀ ਆਂਦੀ ਕਿ ਨਹੀਂ, ਇਹ ਇਕੱਠੇ ਨਹੀਂ ਹੋਣੇ ਚਾਹੀਦੇ, ਵੱਖਰੇ ਵੱਖਰੇ ਹੋਣ ਖੇਰੂ ਖੇਰੂ, ਤੇ ਮੇਰੀ ਮੰਨਣ ਤੇ ਮੇਰੀਆਂ ਚਾਤਰੀਆਂ ਚੱਲਣ ਇੱਥੇ, ਹੋਰ ਕਿਸੇ ਦੀ ਕੋਈ ਗੱਲਬਾਤ ਨਾ ਹੋਏ।
ਉਹ ਚਲੋ ਮੰਨ ਵੀ ਲਈ ਬੰਦਾ, ਪਰ ਗੱਲ ਕੋਈ ਸਹੀ ਕਹਿਣ ਤੇ ਫੇਰ ਆ ਨਾ।
ਉਹੀ ਨਾ।
ਚਲੋ ਫਿਰ ਕੋਈ ਨਹੀਂ, ਮੈਂ ਉਹਨਾਂ ਮੈਂ ਪੱਠੇ ਪੁੱਠੇ ਮੈਂ ਕਿਹਾ ਕੁਤਰ ਲਾਂ ਫਿਰ।
ਆਹੋ ਪਾਓ, ਤੇ ਮੈਂ ਵੀ ਇਹਨੂੰ ਕੰਬਲ 'ਚ ਬਿਠਾਉਣੀ ਆ, ਠੰਡ ਬੜੀ ਆ।
ਆਹੋ, ਬਾ ਇਹਨੂੰ। ਆਹੋ, ਹੁਣ ਬਾਹਰ ਨਾ ਨਿਕਲੀ ਅਗਮ, ਠੀਕ ਆ? ਇਹਨੂੰ ਅਹ, ਰੋਟੀ ਰੋਟੀ ਖਵਾਉਣੀ ਸੀ।
ਖਵਾਉਣੀ, ਲਿਆਵਾਂ ਰੋਟੀ? ਹੂੰ, ਨਹੀਂ ਖਾਣੀ?
ਮੰਮੀ ਦਾ ਫੋਨ ਹੀ ਨਹੀਂ ਆਇਆ। ਏਦਾਂ ਕਰਨੀ, ਆਪ ਕਰਕੇ ਪੁੱਛਣੀ ਆ। ਨਾਲੇ ਮੰਮੀ ਨੂੰ ਕਹਿੰਨੀ ਆ ਵੀ ਚੰਗੀ ਇਹਨਾਂ ਦੀ ਬੇਇੱਜ਼ਤੀ ਕਰਕੇ ਆਇਓ, ਲਾਫਾ ਕਰਿਓ ਵਾਵਾ ਇਹਨਾਂ ਦੀ। ਕਰਦੀ ਆ ਨਾ ਭਲਾ ਫੋਨ।
ਮੇਰੀ ਗੱਲ ਸੁਣ, ਕੀ ਕਰਨ ਲੱਗੀ ਹੈ?
ਕੁਛ ਨਹੀਂ ਵੀਰ, ਮੰਮੀ ਨੂੰ ਫੋਨ ਕਰਨ ਲੱਗੀ ਮੈਂ ਤੇ।
ਕੀ ਕਹਿਣਾ ਮੰਮੀ ਨੂੰ?
ਕੁਛ ਨਹੀਂ, ਉਦਾਂ ਹੀ ਕਹਿਣਾ ਵੀ ਆਏ ਕਿਉਂ ਨਹੀਂ ਅਜੇ ਤੱਕ।
ਤੂੰ ਉੱਧਰ ਗਈ ਮੰਮੀ ਬਿਨਾ?
ਮੈਂ ਕਰ ਨਹੀਂ ਸਕਦੀ ਵੀਰ ਫੋਨ?
ਇੱਧਰ ਫੜਾ ਫੋਨ। ਤੂੰ ਜਿਹੜਾ ਚੌਵੀ ਘੰਟੇ ਫੋਨ ਫੜ ਕੇ ਬੈਠੀ ਰਹਿਨੀ ਹੈ।
ਤੇ ਫਿਰ ਕੀ ਹੋਇਆ ਫੋਨ? ਵੀਰ, ਮੈਂ ਹੁਣੇ ਫੋਨ ਫੜਿਆ ਵੀ ਮੰਮੀ ਨੂੰ ਲਾਉਣ ਵਾਸਤੇ।
ਉਹ ਮੰਮੀ ਨੇ ਇੱਥੇ ਹੀ ਆਉਣਾ ਹੈ, ਕਿਤੇ ਹੋਰ ਕਿਤੇ ਨਹੀਂ ਚੱਲ ਜਾਣਾ।
ਅਤੇ ਮੇਰੇ ਦਿਵਾਲੇ ਕਾਹਦੇ ਹੁੰਦੇ ਰਹਿੰਦੇ ਸਾਰੇ ਜਣੇ?
ਅਮਨ, ਸਿਆਣੀ ਬਣ, ਇੱਧਰ ਵੇਖ, ਏਦਾਂ ਵੀ ਗੁੱਸਾ ਜਾਣਾ ਕਰਿਆ ਕਰ। ਉਹ ਨਵਦੀਪ ਕਹਿਣ ਡਈ ਸੀ ਜਦੋਂ ਮੰਮੀ ਚੱਲੇ ਤੇ ਤੂੰ ਫੇਰ ਡਈ ਸੀ ਪੁੱਠੀਆਂ ਮੱਤਾਂ ਦੇਣ ਉਹਨਾਂ ਨੂੰ, ਤੇ ਫੇਰ ਪੁੱਛਣਾ ਹੋਣਾ ਮੰਮੀ ਕੀ ਬਣਿਆ ਉੱਥੇ, ਕੀ ਨਹੀਂ ਬਣਿਆ।
ਵੀਰ, ਮੈਂ ਤੇ ਉਦਾਂ ਹੀ ਕਰਨ ਲੱਗੀ ਆ ਵੀ ਮੰਮੀ ਆਏ ਨਹੀਂ ਅਜੇ ਤੱਕ। ਮੈਂ ਸ਼ੈਤਾਨ ਥੋੜੀ ਆ।
ਏਦਾਂ ਨਹੀਂ ਕਰੀਦਾ, ਸਿਆਣੀ ਬਣ ਤੂੰ ਤੇ ਜਾ ਉੱਠ ਕੇ ਕੰਮ ਗੁੰਮ ਕਰ ਉਹਦੇ ਨਾਲ, ਕਰਾ ਹਾਂ ਨਵਦੀਪ ਦੇ ਨਾਲ।
ਕਰਕੇ ਆਈ ਆ ਮੈਂ ਹੁਣੇ ਹੁਣੇ ਆਣ ਕੇ ਫੋਨ ਫੜਿਆ ਸੀ ਆਪ, ਤੇ ਉਹ ਅੰਦਰ ਬੈਠੀ ਰਹਿੰਦੀ ਹੈ ਭਾਬੀ।
ਕਿਤੇ ਨਹੀਂ ਅੰਦਰ ਬੈਠੀ, ਉਹ ਅਗਮ ਨੂੰ ਡਈ ਸੀ ਕਰਨ।
ਕਰ ਲੈਣੀ।
ਜਾਂ ਨਿਆਣੇ ਨੂੰ ਫੜ ਫੁੜ ਲਿਆ ਕਰ, ਤਾਂ ਫੋਨ ਨਹੀਂ ਮਿਲਣਾ ਤੈਨੂੰ ਹੁਣ।
ਤੇ ਵੀ ਫੋਨ ਦਾ ਕਾਹਦਾ ਫੋਨ ਤੇ ਮੇਰਾ ਵਾ, ਫੋਨ ਫੜਾਓ ਮੈਨੂੰ।
ਆਹੋ, ਫੋਨ ਦਾ ਉਹਨਾਂ ਤੈਨੂੰ ਫੇਰ ਡੈਪਿੰਗ ਕਰਨ। ਜਿੰਨਾ ਚਿਰ ਮੰਮੀ ਨਾਲ ਆਏ ਤੇ ਉਹਨਾਂ ਚਿਰ ਫੋਨ ਨਹੀਂ ਮਿਲਣਾ ਤੈਨੂੰ।
ਆਹੋ, ਮੇਰੇ ਦੁਆਲੇ ਹੀ ਹੋਇਆ ਕਰੋ ਸਾਰੇ ਜਣੇ, ਜਿਹੜਾ ਨੀ ਮੂੰਹ ਚੁੱਕ ਕੇ ਮੇਰੀ ਬੇਇੱਜ਼ਤੀ ਕਰ ਦਿੰਦਾ ਆਣ ਕੇ।
ਆਹੋ।
ਚਲੋ ਆ ਇੱਧਰ ਉੱਠ ਕੇ ਬਾਹਰ ਆ।
ਤੇਵਰ ਵੇਖੇ ਜਿਨ੍ਹਾਂ ਦੇ। ਚਲੋ ਉੱਠੋ ਤਾਂ ਆਪਾਂ ਵੀ ਚੱਲੀਏ।
ਚੁੱਪ ਕਰਕੇ ਬਹਿ ਜਾ। ਪਿੰਡ ਜਾ ਕੇ ਕੀ ਦੱਸ, ਖਾਲੀ ਇੱਥੇ ਆਏ ਉੱਥੋਂ?
ਨਹੀਂ ਤੇ ਬੇਇੱਜ਼ਤੀ ਕਿੰਨੀ ਕਰਨ ਦੇ ਅਗਲੇ ਹੈ। ਆਪਾਂ ਕਦੀ ਕਿਸੇ ਦੀ ਗੱਲ ਨਾ ਸੁਣੀਏ, ਵੀਹ ਵੀਹ ਗੱਲਾਂ ਸੁਣਾਈਆਂ ਅਗਲਿਆਂ ਨੇ, ਇੱਥੇ ਬੇਇੱਜ਼ਤੀ ਕਰਾਉਣ ਆਏ ਜੇ।
ਤੈਨੂੰ ਮੈਂ ਕੀ ਸਮਝਾ ਕੇ ਲਿਆਂਦਾ, ਤੂੰ ਗਾੜੀ ਸਾਵਾਂ ਜਵਾਬ ਦੇਣ ਦੀ ਉਹਨਾਂ ਦੇ ਹੈ। ਕਿਤੇ ਬੰਦਾ ਇੱਕ ਵਾਰੀ ਬੰਦਾ ਕਹਿੰਦਾ ਵੀ ਨਹੀਂ ਭਾਜੀ ਸਾਡੇ ਕੋਲ ਗਲਤੀ ਹੋ ਗਈ ਜਾਂ ਕੀ ਗੱਲ ਵਾ ਕੀ ਨਹੀਂ ਹੈ। ਧੀਆਂ ਪੁੱਤਾਂ ਦੇ ਘਰ ਵਸਾਈ ਦੇ ਹੁੰਦੇ ਕਿ ਜਾੜੀ ਦੇ ਹੁੰਦੇ ਆ? ਗੱਲਾਂ ਵੇਖ ਕਿੱਦਾਂ ਕਰਦੀ ਐ।
ਮੇਰੀ ਗੱਲ ਸੁਣ ਲਾ, ਬਿਲਕੁਲ ਕੁੜੀ ਨਹੀਂ ਘੱਲਣੀ। ਮੇਰਾ ਜਿਹੜਾ ਕਿੱਲਾ ਡੇਢ ਹੈਗਾ ਨਾ ਭਾਵੇਂ ਵਿਕ ਜੇ, ਇਹਨਾਂ ਨੂੰ ਮੈਂ ਸੂਤਰ ਕਰ ਦੂੰ ਇੱਕ ਵਾਰੀ, ਇਹਨਾਂ ਨੂੰ ਮੈਂ ਦੱਸ ਦੂੰ ਕਿੱਦਾਂ ਬੋਲਣ ਡਈ ਆ।
ਚੁੱਪ ਕਰੋ ਹਾਂ, ਕਿਉਂ ਇੰਨੀ ਉੱਚੀ ਬੋਲਦੇ ਜੇ?
ਚੁੱਪ ਕਰੋ, ਇਹਨਾਂ ਨੂੰ ਚਾਹ ਘੁੱਟ ਘੁੱਟ ਪਿਆ ਉਹ ਦਫਾ ਕਰੋ ਇਹਨਾਂ ਨੂੰ, ਘੱਲੋ ਇੱਥੋਂ। ਬਿਲਕੁਲ ਕੁੜੀ ਨਹੀਂ ਘੱਲਣੀ।
ਆਪਣੇ ਘਰ ਹੀ ਰੱਖ ਛੱਡਣੀ, ਵਿਆਹੀ ਆ ਅਸੀਂ, ਘਰ ਰੱਖਣ ਵਾਸਤੇ ਨਹੀਂ ਵਿਆਹੀ।
ਉਹ ਕਰਨ ਕੀ ਡਈ ਆ ਪਤਾ ਹੀ? ਐਡੀ ਲੰਮੀ ਉਹਦੀ ਜ਼ਬਾਨ ਆ, ਉਹਨੂੰ ਤੇ ਮਾਸਾ ਪਛਤਾਵਾ ਨਹੀਂ ਆਪਣੇ ਕੀਤੇ ਦਾ। ਮੈਂ ਕੁੜੀ ਉੱਥੇ ਘੱਲਦਾ ਮਰਨ ਵਾਸਤੇ? ਮੈਂ ਨਹੀਂ ਘੱਲਦਾ ਕੁੜੀ ਨੂੰ। ਆ ਗਏ ਆ ਇਕੱਠੇ ਹੋ ਗਏ ਇਹਨੂੰ, ਪਰ ਸਮਝਦੀ ਨਹੀਂ ਨਾ ਉਹ ਸਾਡੀ ਸ਼ਰਮ ਕਰਨ ਡਈ, ਨਾ ਆਪਣੇ ਘਰ ਵਾਲੇ ਦੀ ਕਰਨ ਡਈ, ਨਾ ਉਹ ਮੁੰਡੇ ਦੀ ਕਰਨ ਡਈ ਆ। ਕਿੱਦਾਂ ਅੱਗੇ ਲਾ ਕੇ ਬੋਲਦੇ ਆ, ਉਹਦਾ ਫਰਜ਼ ਬਣਦਾ ਚੁੱਪ ਕੀਤੀ ਰਹਿੰਦੀ। ਜੇ ਚਾਰ ਗੱਲਾਂ ਕਰਦੇ ਹਾਂ ਅਸੀਂ ਆਪਣੀ ਮਨ ਦੀ ਭੜਾਸ ਕੱਢਣੀ, ਸਗੋਂ ਚੁੱਪ ਕਰ ਟਾਈਮ ਕੱਢਦੀ ਆਪਣਾ।
ਚਲੋ ਕੋਈ ਨਹੀਂ, ਚਾਹ ਪਾਣੀ ਪਿਆ ਲਈਏ, ਹੌਸਲੇ ਨਾਲ ਕਰ ਲੈਂਦੇ ਕੰਮ। ਏਡੀ ਵੀ ਨਹੀਂ ਇੰਨੇ ਕੰਮ ਹੁਣ ਚੱਲਣਾ ਚਾਹਿਓ, ਆ ਜਿਓ ਛੇਤੀ।
ਚਲੋ ਇਹਨਾਂ ਨੂੰ ਚਾਹ ਘੱਲੋ ਇਹਨਾਂ ਨੂੰ, ਮੈਂ ਆਇਆ ਜਰਾ ਕੁ ਕੰਮ ਆ ਥੋੜਾ ਜਿਹਾ। ਇੱਥੇ ਹੀ ਆ ਮੈਂ, ਲੱਗ ਗਈ ਹਵੇਲੀ ਆ ਮੈਂ।
ਕੁਛ ਨਹੀਂ ਹਾਲ ਕਿ ਜੇ ਤੂੰ ਆਈ ਆ ਤੇ ਚੁੱਪ ਕੀਤੀ ਰਹੋ, ਫੇਰ ਨਹੀਂ ਚੁੱਪ ਕਰਨ ਦੀ ਹੈਗੀ ਵੀ ਆਪਣਾ ਟਾਈਮ ਕੱਢ ਆਈ ਆ ਤੇ ਚੱਲ ਕੁੜੀ ਨੂੰ ਨਾਲ ਲੈ ਕੇ ਜਾ, ਤੇ ਫੇਰ ਉਦਾਂ ਹੀ ਬਸ ਜਿੱਦਾਂ ਦੀਆਂ ਆਦਤਾਂ ਹੈਗੀਆਂ ਉਹ ਹਜੇ ਛੱਡੀਆਂ ਹੀ ਨਹੀਂ। ਇਹ ਆਦਤਾਂ ਜਾਪਦੀਆਂ ਇਹਦੀਆਂ ਜਾਣੀਆਂ ਹੀ ਨਹੀਂ।
ਮੰਮਾ, ਕੌਣ ਆਇਆ ਵਾ?
ਹੈਂ?
ਕੌਣ ਆਇਆ?
ਬਾਹਰ ਪਾਪਾ ਹੁਣੀ ਆਏ ਪੁੱਤ ਤੇਰੇ।
ਮੈਂ ਮਿਲ ਕੇ ਆਵਾਂ?
ਰੁਕ ਜਾ ਇੱਕ ਮਿੰਟ ਲਾਗੇ, ਠਹਿਰ ਕੇ ਜਾਵੀਂ।
ਚੱਲ ਪੁੱਤ, ਕਿੰਨਾ ਕੁ ਕੰਮ ਚਾਹ ਕਸਰ ਹਲੇ?
ਹਾਂਜੀ ਮੰਮੀ ਜੀ। ਬਸ ਲੱਗੀ ਆ, ਪਾਉਣੀ ਲੱਗੀ ਆ ਚਾਹ।
ਤੇ ਗੱਲ ਸੁਣ ਮੇਰੀ, ਉਹ ਉਹ ਤੇ ਪੁੱਤ ਹਜੇ ਉਹਨਾਂ ਆਦਤਾਂ ਤੋਂ ਸੁਧਰਨੀ ਨਹੀਂ ਡਈ ਹੈਗੀ, ਉਦਾਂ ਹੀ ਡਈ ਹੈ।
ਉਹ ਰੌਲਾ ਹੀ ਬੜਾ ਪੈਣ ਡਿਆ ਵਾ। ਤੁਸੀਂ ਡੈਡੀ ਨੂੰ ਕਹਿਣਾ ਸੀ ਨਾ ਬੋਲਣ ਇੰਨਾ।
ਮੈਂ ਤਾਂ ਬਥੇਰਾ ਡੈਡੀ ਤੇਰੇ ਨੂੰ ਬਾਹਰੋਂ ਸਮਝਾ ਕੇ ਲਿਆਈ, ਪਰ ਡੈਡੀ ਨੇ ਕੋਈ ਗੱਲ ਗਲਤ ਨਹੀਂ ਕੀਤੀ, ਪਰ ਉਹ ਨਹੀਂ ਹਟੀ ਹੈਗੀ, ਉਹ ਚੁੱਪ ਕਰਦੀ ਨਹੀਂ, ਜਿੰਨਾ ਮੈਂ ਮਰਜ਼ੀ ਉਹ ਹੁੱਜਾਂ ਮਾਰਦੇ ਆ। ਆਂਦੇ ਆ ਵੀ ਇਹ ਬਹੁਤ ਮੇਰੇ ਨਾਲ ਵਾਧਾ ਘੱਟ ਕਰਕੇ ਆਈ ਹੈ। ਤੇ ਮੈਂ ਕਿਹਾ ਭਲਾ ਏਡੀ ਉਹ ਸ਼ੈਤਾਨ ਤਾਂ ਹੈ ਹੀ ਨਹੀਂ ਤੇ ਇੰਨਾ ਕੁਛ ਕਰਕੇ ਆਈ ਹੋਊਗੀ। ਤੇ ਹੁਣ ਦੱਸ ਪੁੱਤ ਕੀ ਕਰੀਏ, ਮੈਨੂੰ ਤਾਂ ਸਗੋਂ ਆਪ ਸਮਝ ਨਹੀਂ ਆਉਂਦੀ ਹੈਗੀ ਵੀ ਕੀ ਬਣ ਡਿਆ ਸਾਡੇ ਨਾਲ।
ਮੈਂ ਹੁਣ ਮੰਮੀ ਤੁਹਾਨੂੰ ਕੀ ਦੱਸਾਂ।
ਹਮ। ਕੁਛ ਨਹੀਂ ਹਾਲ ਕਿਤੇ, ਇਹ ਕਿਤੇ ਖੜੇ ਕਿਹੜੇ ਵੇਲੇ ਘਰੇ ਸਾਡੇ ਮੱਥੇ ਲੱਗੀ ਆ, ਨਾ ਇਹ ਕਿਤੇ ਸਾਡੇ ਘਰੋਂ ਹੀ ਲੱਥਦੀ ਆ। ਮੈਂ ਤਾਂ ਨਹੀਂ ਆ, ਰੱਬਾ ਜੇ ਧੀਆਂ ਦੇਣੀਆਂ ਨਾ ਤੇ ਕਰਮਾਂ ਵਾਲੀਆਂ ਦਈ, ਜੇ ਇਹੋ ਜਿਹੀ ਸੱਸ ਦੇਣੀ ਤੇ ਫਿਰ ਦਈ ਨਾ।
ਮੈਂ ਹੁਣ ਕਿੱਥੇ ਮਰਾਂ ਜਾ ਕੇ।
ਕੁਛ ਨਹੀਂ ਹਾਲ, ਬੜੀ ਜਾਨ ਧੀਏ ਦੁਖੀ ਹੈ। ਜਾ ਮੇਰੀ ਧੀ, ਆਪਣੇ ਪਾਪਾ ਨੂੰ ਮਿਲ ਲਾ ਜਾ ਕੇ, ਠੀਕ ਆ? ਕੁੜੀ ਵਿਚਾਰੀ ਨਿਆਣੀ ਸਾਡੇ ਮੂੰਹ ਵੱਲ ਵੇਖਣ ਡਈ, ਇਹਨੂੰ ਹੋਸ਼ ਕਿੱਥੇ ਆਉਣੀ।
ਦੱਸ ਮੰਮੀ, ਇੰਨਾ ਕੁੱਖ ਹੁੰਦਾ ਵਾ ਤੇ ਕੀ ਕਰੇ, ਉਹਨੂੰ ਕਿਹੜਾ ਛੱਡਦਾ ਵਾ ਕੋਈ? ਮੰਮੀ ਨੇ ਕਿਹੜਾ ਛੱਡਣਾ ਉਹਨੂੰ ਵੀ।
ਤੇ ਆਈ ਕੀ ਲੈਣਾ ਜੇ ਹਜੇ ਵੀ ਨਹੀਂ ਚੁੱਪ ਕਰਦੀ ਤੇ? ਆਉਣ ਦੀ ਵੀ ਕੀ ਲੋੜ ਸੀ ਇੱਥੇ? ਤੇਰੇ ਜੋਗੀਆਂ ਰੋਟੀਆਂ ਹੈ ਨਹੀਂ ਆ।
ਮੈਂ ਤਾਂ ਤੁਹਾਡੇ ਸਾਹਮਣੇ ਉਦੋਂ ਦਾ ਫੋਨ ਨਹੀਂ ਕੀਤਾ ਸੀ, ਉਹ ਕਹਿਣ ਡਏ ਸੀਗੇ।
ਦੁੱਖ ਤੇ ਆ ਕੁੜੀ ਦਾ ਜ਼ਿਆਦਾ ਮਾਣ ਡਿਆ ਵਾ ਵੀ ਇਹ ਹੁਣ ਤੇਰੇ ਕਰਕੇ ਇਹ ਵੀ ਇੱਥੇ ਰਹਿਣ ਡਈ ਹੈ। ਇਹਦੇ ਸਕੂਲ ਦੀਆਂ ਛੁੱਟੀਆਂ ਹੋਈ ਗਈਆਂ, ਇਹ ਕੱਲ ਨੂੰ ਮੁੜ ਕੇ ਕਿਸੇ ਪਾਸੇ ਹੀ ਨਾ ਲੱਗੇਗੀ, ਪੜ੍ਹੇਗੀ ਤੇ ਕਿਤੇ ਖਲੋਣ ਜੋਗੀ ਹੋਏਗੀ।
ਹੁਣ ਮੰਮੀ ਮੈਂ ਕੀ ਕਰਾਂ, ਮੈਨੂੰ ਤੇ ਕੁਛ ਸਮਝ ਨਹੀਂ ਆਉਂਦੀ।
ਚੱਲ ਮੇਰੀ ਧੀ ਨਾ ਸਾਰੀਆਂ ਗੱਲਾਂ ਛੱਡ ਤੇ ਚਾਹ ਲਿਆ, ਅੱਗੇ ਦਾ ਫਿਰ ਸੋਚ ਲੈਨੇ ਆ ਕੋਈ।
ਚੰਗਾ।